ਲੈ ਮੇਰਾ ਵਾਹਿਗੁਰੂ, ਕਿੰਨਾ ਸੋਹਣਾ, ਕਿੰਨਾ ਸੋਹਣਾ ਦ੍ਰਿਸ਼ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਗੀ ਸਾਹਿਬ ਜੀ, ਵਾਹਿਗੁਰੂ। ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਸੀ। ਇਸ ਜਗ੍ਹਾ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੀਰ ਮਾਰ ਕੇ ਜਲ ਕੱਢਿਆ ਸੀ। ਵਾਹ।
ਲੈ ਵੀ ਸਤਿ ਸ਼੍ਰੀ ਅਕਾਲ, Ki haal ਚਾਲ ਨੇ? ਅੱਜ ਆਪਾਂ ਚੱਲੇ ਹਾਂ ਆਲਮਗੀਰ ਸਾਹਿਬ। ਆਜੋ ਲੁਧਿਆਣਾ ਤੋਂ ਆਲਮਗੀਰ ਸਾਹਿਬ ਰਸਤਾ ਦਿਖਾਉਂਦੇ ਹਾਂ, 15 ਕਿਲੋਮੀਟਰ ਦਾ। ਤੇ ਵੀ ਆਜੋ ਰਸਤੇ ਪਿੰਡ ਪੁੰਡ ਦਿਖਾਉਂਦੇ ਜਾਂਦੇ ਹਾਂ, ਇੰਡੀਆ ਪੁਰਾਣੀ ਯਾਦਾਂ।
ਲੈ ਵੀ ਵਿਊ ਚੈੱਕ ਕਰੋ, ਇੱਥੇ ਫੋਟੋ ਖਿੱਚੀ ਹੋਵੇ ਕਿੰਨੀ ਕੈਮ ਆਊਗੀ ਹੈ ਕਿ ਨਹੀਂ।
ਚੱਲ
ਲੈ ਵੀ ਆ ਪੁਲ ਬਣਦਾ ਪਿਆ, ਜਲਦੀ ਬਣ ਜਾਣਾ। ਬਹੁਤ ਵਿਊ ਤਕੜਾ ਹੀ ਹੈ ਇਹਦਾ ਵੀ।
ਵੀ ਸ਼ਹੀਦਾਂ ਚੌਂਕ ਹੈ, ਇਹਦੇ ਵਿੱਚੋਂ ਹੁੰਦੇ ਹੁੰਦੇ ਹੁਣ ਆਪਾਂ ਗਿੱਲ ਪਿੰਡ ਦੇ ਵਿੱਚੋਂ ਜਾਣਾ। ਗਿੱਲ ਪਿੰਡ ਦੇ ਨਜ਼ਾਰੇ ਦਿਖਾਉਂਦੇ ਜਾਂਦੇ ਆ ਸਾਨੂੰ। ਛੋਟੇ ਹੁੰਦੇ ਆਉਂਦੇ ਹੁੰਦੇ ਸੀ, ਬੜਾ ਵਧੀਆ ਸੀ। ਜਦੋਂ ਵੱਡੀ ਹਾਈਵੇ ਬਣ ਗਈ, ਵੱਡੀ ਹਾਈਵੇ 'ਚ ਚੱਕਰ ਇਹ ਬਣ ਗਿਆ, ਬਾਹਰੋਂ ਬਾਹਰ ਹੀ ਨਿਕਲ ਜਾਂਦੇ ਆ। ਵੀ ਗਿੱਲ ਡੈਰੀ ਆ ਗਈ, ਬੜੀ ਮਸ਼ਹੂਰ ਆ ਇਹ। ਆ ਬੰਦਾ ਨਾਲ ਦਾ ਕਹਿੰਦਾ ਬਰਗਰ ਬਹੁਤ ਸਵਾਦ ਹੁੰਦਾ। ਮੈਂ ਤਾਂ ਗੁਲਾਬ ਜਾਮਣਾ ਖਾਧੀਆਂ, ਵਧੀਆ ਬਣਾਉਂਦਾ। ਗੇਟ ਆ ਗਿਆ, ਗੇਟ ਬਹੁਤ ਪੁਰਾਣਾ ਗੇਟ ਬਣਿਆ, ਗਿੱਲ ਪਿੰਡ ਦਾ ਗੇਟ ਹੈ। ਇੱਥੇ ਮੇਨ ਤਾਂ ਮਾਰਕੀਟ ਦੇ ਵਿੱਚ ਜਾਂ ਜੁੱਤੀਆਂ ਵਾਲੇ ਬਹੁਤ ਜ਼ਿਆਦਾ ਦੇਖਣਗੇ ਤੁਹਾਨੂੰ, ਬੂਟਾਂ ਵਾਲੇ ਬਹੁਤ ਨੇ। ਅੱਜ ਕੱਲ੍ਹ ਤਾਂ ਕੱਪੜੇ ਵਾਲੇ ਵੀ ਬਹੁਤ ਆ ਗਏ। ਵੈਸੇ ਕੱਪੜਿਆਂ ਦੀਆਂ ਦੁਕਾਨਾਂ ਤਾਂ ਖੋਹ ਹੀ ਲਈਆਂ, ਪਰ ਬੂਟਾਂ ਪੰਜਾਬੀ ਜੁੱਤੀ ਇੱਥੇ ਹੈਂਡਮੇਡ ਹੈ, ਬਹੁਤ ਬਣਾਉਂਦੇ ਆ। ਸ਼ੁਰੂ ਹੋ ਗਏ ਪੰਜਾਬੀ ਜੁੱਤੀ ਦੁਕਾਨ। ਪਹਿਲਾਂ ਤਾਂ ਬਹੁਤ ਸੀ, ਹੁਣ ਫਿਰ ਮੈਨੂੰ ਅੱਜ ਕੱਲ੍ਹ ਘੱਟ ਹੀ ਦੇਖਦੇ। ਲੋਕਾਂ ਨੇ ਕੰਮ ਵੀ ਚੇਂਜ ਕਰ ਲਏ, ਨਾਲ ਦੀ ਨਾਲ ਲੋਕ ਕੰਮ ਚੇਂਜ ਕਰ ਲੈਂਦੇ ਨੇ। ਆਹ ਪੰਜਾਬੀ ਜੁੱਤੀਆਂ ਦੇ ਮਾਸਟਰ ਨੇ, ਕਾਫੀ ਦੁਕਾਨਾਂ ਹਟ ਗਈਆਂ। ਰਾਜਸਥਾਨ ਜੁੱਤੀ ਪੈਲਸ, ਕਿਆ ਬਾਤ ਆ। ਬਹੁਤ ਦੁਕਾਨ ਪੁਰਾਣੀ ਹੈ, ਛੋਟੀਆਂ ਦੁਕਾਨਾਂ ਬਹੁਤ ਨੇ। ਗਾਂਹ ਸਟੇਸ਼ਨ ਵੀ ਬਣਿਆ ਛੋਟਾ ਜਿਹਾ। ਹਾਂ, ਚੱਕੀ ਆਟੇ ਵਾਲੇ ਬਹੁਤ ਮਸ਼ਹੂਰ ਨੇ ਇੱਥੇ। ਇੱਕ ਆਟੇ ਵਾਲਾ ਚੱਕੀ ਵਾਲਾ ਹੋਊਗਾ, ਬਹੁਤ ਤਗੜਾ ਮਸ਼ਹੂਰ ਆ। ਆਹ ਰਾਹ ਜਾਂਦਾ ਸਟੇਸ਼ਨ ਨੂੰ, ਇਹ ਲੁਧਿਆਣਾ ਦਾ ਛੋਟਾ ਸਟੇਸ਼ਨ ਆ। ਸਰਕਾਰੀ ਤਹਿਸੀਲ ਆ ਗਈ ਹੈ ਇਹ, ਲੁਧਿਆਣੇ ਦੀ ਆ, ਗਿੱਲ ਪਿੰਡ 'ਚ ਬਣੀ ਹੋਈ ਆ। ਆ ਬਾਈ ਦੇ ਕੋਠੀ ਦਾ ਡਿਜ਼ਾਈਨ ਬਹੁਤ ਪਸੰਦ ਆ ਮੈਨੂੰ, ਉੱਪਰੋਂ ਗੋਲ ਜਿਹੀ ਬਣਾਈ ਆ, ਸੋਹਣੀ ਲੱਗਦੀ ਆ, ਜਦੋਂ ਆਉਂਦਾ ਦੇਖ ਕੇ ਜਾਂਦਾ। ਤੇ ਚੱਕੀ ਆਟੇ ਵਾਲਾ ਆਹ ਬੜਾ ਮਸ਼ਹੂਰ ਅੰਮ੍ਰਿਤ, ਅੰਮ੍ਰਿਤ ਔਰ ਮਿਲ ਥਾਰ ਜਾਂਦੀ ਓਏ। ਸੋਇਆਬੀਨ ਵਧੀਆ ਪਾਈ ਫਿਰਦਾ ਹੈ ਬੈਂਕਿੰਗ। ਇਹ ਵੀ ਪਿੰਡ ਵਾਲਿਆਂ ਦੀ ਬੈਂਕ ਆ ਗਈ, ਕਾਰਪੋਰੇਸ਼ਨ। ਹੁਣ ਤਾਂ ਹਾਈਵੇ ਬੰਦ ਕਰਕੇ ਮਿੰਟਾਂ 'ਚ ਹੀ ਪਹੁੰਚ ਜਾਂਦਾ ਬੰਦਾ। ਗਾਹਾਂ ਇੱਕ ਟੋਭਾ ਆਉਣਾ, ਇੱਥੇ ਟੋਭਾ ਬੜਾ ਮਸ਼ਹੂਰ ਆ।
ਲੈ ਵੀ ਟੋਭਾ ਦੇਖੋ, ਇਹ ਟੋਭਾ ਬਹੁਤ ਮਸ਼ਹੂਰ ਆ, ਬਹੁਤ ਪੁਰਾਣਾ ਬਣਿਆ ਹੋਇਆ। ਆਹ ਰੱਸੀਆਂ ਜਿਹੀਆਂ ਬੰਨ੍ਹ ਕੇ ਫਲਾਵਰ ਲਾਇਆ, ਦੇਖੋ ਕਿੱਦਾਂ ਲਾਏ ਹੋਣਗੇ, ਮੈਨੂੰ ਤਾਂ ਸਮਝ ਨਹੀਂ ਆਉਂਦੇ ਇਹ ਟਿਕਾਏ ਕਿੱਦਾਂ ਹੋਣਗੇ ਯਾਰ। ਇੰਨਾ ਆਸੇ ਪਾਸੇ ਇੰਨੀ ਲੰਬੀ ਲੈਂਥ ਨੂੰ ਕਿਵੇਂ ਕਵਰ ਕੀਤਾ ਹੋਣਾ।
ਇਹ ਤਾਂ ਅਸੀਂ ਬਹੁਤ ਸਾਲਾਂ ਬਾਅਦ ਪਿੰਡ ਵਿੱਚੋਂ ਚੱਲੇ ਹਾਂ, ਨਹੀਂ ਤਾਂ ਬਾਹਰੋਂ ਬਾਹਰ ਹਾਈਵੇ ਬਣ ਕੇ ਉੱਥੋਂ ਆਰਾਮ ਨਾਲ ਸਿੱਧੇ ਨਿਕਲ ਜਾਂਦੇ ਆ, ਉਹ ਬਹੁਤ ਜਲਦੀ ਕਵਰ ਹੋ ਜਾਂਦਾ ਵਾ।
ਸਾਰੀ ਮਾਰਕੀਟ ਇੱਥੇ ਮੇਨ ਬਣ ਗਈ ਆ। ਮੈਕਡੋਨਲਡ, ਬਰਗਰ ਕਿੰਗ, ਹੋਰ ਬਹੁਤ ਵੱਡੇ ਵੱਡੇ ਬ੍ਰਾਂਡ ਸਾਰੇ ਇੱਥੇ ਹੀ ਆ ਗਏ ਨੇ। ਪੈਟਰੋਲ ਪੰਪ ਤੋਂ ਹੁੰਦੇ ਹੁੰਦੇ ਇੱਥੇ ਬਹੁਤ ਮਸ਼ਹੂਰ ਆ, ਕਰੇਨਾਂ ਬਣਾਉਂਦੇ ਨੇ, ਫਾਈਨਲ ਕ੍ਰੇਨ ਮਸ਼ੀਨ, ਬਹੁਤ ਵੱਡੀ ਵੱਡੀ ਕਰੇਨਾਂ। ਇਹ ਵੀ ਕਲੌਕ ਟਾਵਰ ਦੇਖ ਲਓ, ਲੁਧਿਆਣੇ ਦਾ ਕਲੌਕ ਟਾਵਰ ਇੱਦਾਂ ਦਾ ਵਾ, ਟਾਈਮ ਸਹੀ ਦੱਸਦਾ ਪੂਰਾ ਚੱਲਦਾ ਹੈ। ਕਲੋਨੀਆਂ ਕੱਟੀ ਜਾਂਦੇ ਕਿ ਰਣਜੀਤ ਐਵੀਨਿਊ ਪਿੱਛੇ ਰਹਿ ਗਈ, ਸਾਰੇ ਮੂਹਰੋਂ ਡਿਜ਼ਾਈਨ ਜਿਹਾ ਬਣਾ ਕੇ ਚੱਲ ਵੀ ਕਲੋਨੀ ਕੱਢ ਦਿੰਦੇ ਆ, ਕਲੋਨੀ ਲਗਾ ਦੜ ਵਿਕਦੀ ਹੈ ਕਿ ਨਹੀਂ। ਹਾਈਵੇ ਇੰਨੀ ਸੋਹਣੀ ਆ, ਸ਼ਾਂਤ ਬੜੇ ਆਰਾਮ ਨਾਲ ਟੌਰੀ।
ਲੈ ਵੀ ਜੇਕੇ ਰੈਸਟੋਰੈਂਟ ਆ ਗਿਆ, ਇਹਦੇ ਨਾਲ ਹੀ ਕੈਂਟ ਪਕੌੜਿਆਂ ਨੇ ਬਣਾਈ ਸੀ। ਪਤਾ ਨਹੀਂ ਹੁਣ ਚੱਲਿਆ ਨਹੀਂ ਕੀ ਚੱਲਿਆ ਨਹੀਂ, ਮੂਹਰੇ ਲੱਗਦਾ ਮੈਨੂੰ ਵਿਆਹ ਸ਼ਾਦੀਆਂ ਹੀ ਕਰੀ ਜਾਂਦਾ ਇਹ। ਪਕੌੜੇ ਪਕੌੜੇ ਨਹੀਂ ਇੱਥੇ ਮਿਲਦੇ, ਪਕੌੜੇ ਉਹ ਕੈਂਟ ਵਾਲੇ ਪੁਲ 'ਤੇ ਹੀ ਮਿਲਦੇ ਨੇ। ਲੈ ਵੀ ਨਾਲ ਡੈਲਟਾ ਸਿਟੀ ਆ, ਇਹ 'ਚ ਬਫੇਲ ਖੁੱਲ੍ਹ ਗਿਆ। ਬਈ ਉਹ ਬਾਹਰਲੀ ਕੰਪਨੀ ਆ, ਕਹਿੰਦੇ ਬੜਾ ਸਵਾਦ ਜਿਹਾ ਹੁੰਦਾ, ਮਿੱਠਾ ਮੁੱਠੇ ਦਾ ਸਿਸਟਮ ਆ, ਮਿੱਠਾ ਪਾ ਕੇ ਜਾਂਦੇ ਆ। ਬਾਕੀ ਮਾਰਕੀਟ ਦੀ ਲੁੱਕ ਦੇਖੋ, ਵਿਊ ਤਾਂ ਇਹਦਾ ਵੀ ਵਿਚਾਲੇ ਦਾ ਕੈਨੇਡਾ ਵਰਗਾ ਹੀ ਲੱਗਦਾ ਹੈ ਕਿ ਨਹੀਂ, ਬੜਾ ਘੈਂਟ ਘੈਂਟ ਵਿਊ ਨੇ। ਮੂਹਰੋਂ ਤਾਂ ਬਹੁਤ ਸੋਹਣੀ ਬਣਾਉਂਦੇ ਆ, ਅੱਜ ਕੱਲ੍ਹ ਲੋਕੀ ਅੰਦਰ ਵੀ ਕੋਠੀਆਂ ਘੈਂਟ ਬਣਾ ਲੈਂਦੇ ਆ, ਕੈਨੇਡਾ ਦਾ ਆਪੇ ਲੱਗਣਾ ਵਾ, ਹੈ ਕਿ ਨਹੀਂ। ਹੁਣ ਆਹ ਆਲਮਗੀਰ ਦੇ ਗੇਟ ਦੇ ਨਾਲ ਹੀ ਮਾਰਕੀਟ ਬਣੀ ਆ। ਆਹ ਮਾਰਕੀਟ ਦਾ ਵੀ ਦੇਖੋ ਤੁਸੀਂ, ਬਹੁਤ ਜ਼ਿਆਦਾ ਲੁੱਕ ਸੋਹਣੀ ਹੈ, ਐਨ ਵਧੀਆ ਢੰਗ ਨਾਲ ਬਣਾ ਰੱਖੀ ਆ, ਨਾਲੇ ਵਿਊ ਬਣੀ ਉਸ ਹਿਸਾਬ ਨਾਲ ਹੋਈ ਆ। ਇਹ ਸਾਰੇ ਸ਼ੋਰੂਮ ਨੇ ਇਹ 'ਚ, ਬਾਟਾ ਦੇ, ਪਿਊਮਾ ਦੇ, ਹੋਰ ਵੱਡੇ ਵੱਡੇ ਸਾਰੇ ਬ੍ਰਾਂਡ ਨੇ। ਆਹ ਲੁੱਕ ਦੇਖੋ ਇਹਦੀ, ਲੱਗਦਾ ਸਨ ਵਿਊ ਵਰਗੀ ਬਿਲਕੁਲ।
ਲੈ ਵੀ ਗੁੜ ਕੱਢਦੇ ਹੋਏ, ਦੇਸੀ ਗੁੜ ਸ਼ੂਗਰ ਫ੍ਰੀ ਕੱਢਦੇ ਸਪੈਸ਼ਲ ਇਹ ਆਲਮਗੀਰ ਕੋਲ ਆ, ਜੇ ਗੇੜਾ ਵੱਜੇ ਲੈ ਕੇ ਜਾਇਓ, ਬੜਾ ਘੈਂਟ ਬਣਾਉਂਦੇ ਨੇ। 10-15 ਸਾਲ ਪਹਿਲਾਂ ਆਉਂਦੇ ਸੀ, ਉਦੋਂ ਮਾਰਕੀਟ ਕੁਛ ਵੀ ਨਹੀਂ ਹੁੰਦੀ ਸੀ, ਹੁਣ ਤਾਂ ਬਹੁਤ ਦੁਕਾਨਾਂ ਖੁੱਲ੍ਹ ਗਈਆਂ ਪਟਾਕੇ ਦੀਆਂ, ਕੋਈ ਉਹਦੀਆਂ ਮਤਲਬ ਐਕਸੈਸਰੀ, ਕਾਫੀ ਮਤਲਬ ਮਾਰਕੀਟ ਬਣ ਗਈ ਆਲਮਗੀਰ ਦੀ। ਆਹ ਰੋਡ ਤਾਂ ਐਨ ਪੂਰੀ ਭਰ ਗਈ, ਪਿੱਛੇ ਵੀ ਬਹੁਤ ਜ਼ਿਆਦਾ ਬਣ ਗਏ। ਆਹ ਝੂਲੇ ਪੱਕੇ ਹੀ ਲਾਤੇ ਇਹਨਾਂ ਨੇ, ਹਰ ਐਤਵਾਰ ਇੱਥੇ ਕਾਫੀ ਰਸ਼ ਹੁੰਦਾ। ਪਾਰਕਿੰਗ ਕਰਨ ਲੱਗਿਆ ਹੁਣ, ਅੰਡਰਗਰਾਊਂਡ ਪਾਰਕਿੰਗ।
ਆ ਮਾਰਕੀਟ ਦੇਖੋ ਇਸ ਟਾਈਮ ਸੁੰਨੀ ਪਈ ਹੈ, ਐਤਵਾਰ ਨੂੰ ਵਧੀਆ ਮਤਲਬ ਸੰਗਤ ਹੁੰਦੀ ਆ, ਉਦੋਂ ਬਹੁਤ ਰਸ਼ ਹੁੰਦਾ ਵਾ। ਬਾਕੀ ਮਾਰਕੀਟ ਸੋਹਣੀ ਆ, ਇਹੋ ਜਿਹੀ ਗੱਲ ਨਹੀਂ, ਵਧੀਆ ਸਮਾਨ ਮਿਲ ਜਾਂਦਾ।
ਨਵਾਂ ਗੇਟ ਬਣਦਾ ਪਿਆ ਵਾ, ਜਲਦੀ ਬਣ ਜਾਣਾ। ਬੂਟ ਬਾਟ ਲਾਈਏ ਫਿਰ ਚੱਲੀਏ। ਲੈ ਵੀ ਪਹੁੰਚ ਗਿਆ, ਵਾਹਿਗੁਰੂ ਦੀ ਕਿਰਪਾ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਹੱਥ ਧੋਈਏ, ਦੇਗ ਕਰਾਈਏ। ਵਾਹਿਗੁਰੂ। ਇਹ ਵੀ ਅੰਦਰ ਦਰਸ਼ਨ ਕਰਾਉਂਦੇ ਆ ਤੇ ਆਪ ਦੱਸਦੇ ਆ ਤੁਹਾਨੂੰ। ਪੁਰਾਣੀ ਇਮਾਰਤ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਨਿਹਾਲੀਆ ਜੀ ਘੋੜਾ ਭੇਟ ਕਰਦੇ ਹੋਏ। ਵਾਹਿਗੁਰੂ, ਵਾਹਿਗੁਰੂ।
ਬਹੁਤ ਸੋਹਣੇ ਦਰਸ਼ਨ ਹੋਏ, ਬੜੇ ਆਰਾਮ ਨਾਲ ਬਹਿ ਕੇ ਮੱਥਾ ਟੇਕਿਆ, ਪਾਠ ਕੀਤਾ। ਸ਼ੁਕਰਾਨਾ ਮਾਲਕ ਦਾ, ਚਲੋ ਚੜ੍ਹਦੀ ਕਲਾ 'ਚ ਆ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਲਗੀ ਸਾਹਿਬ ਹੈ। ਇੱਥੇ ਬਹੁਤ ਦੇਰ ਦੀ ਮੈਂ ਦਰਸ਼ਨ ਕਰ ਰਿਹਾ ਇੱਥੇ, ਤੁਸੀਂ ਵੀ ਕਰਕੇ ਜਾਓ। ਵਾਹਿਗੁਰੂ।
ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਆ, ਚੇਂਜ ਕਰ ਰਹੇ ਨੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ, ਸਤਿਨਾਮ। ਇਹ ਭੋਰਾ ਸਾਹਿਬ ਦਿਖਾ ਰਹੇ।
ਇਹ ਭੋਰਾ ਸਾਹਿਬ 'ਚ ਇੱਦਾਂ ਵਾ, ਤੁਸੀਂ ਐਨ ਸ਼ਾਂਤੀ ਬਹੁਤ ਆ, ਬਹਿ ਕੇ ਆਰਾਮ ਨਾਲ ਪਾਠ ਕਰੋ, ਬਹੁਤ ਹੀ ਮਨ ਨੂੰ ਸਕੂਨ ਮਿਲਦਾ ਵਾ। ਇੱਥੇ ਬਹਿ ਕੇ ਚੌਪਈ ਸਾਹਿਬ ਦਾ ਪਾਠ ਕੀਤਾ, ਮਨ ਬਹੁਤ ਖੁਸ਼ ਹੋਇਆ। ਬਹੁਤ ਜ਼ਿਆਦਾ ਮਤਲਬ ਇੱਥੇ ਸ਼ਾਂਤੀ ਆ। ਰੱਬ ਦਾ ਨਾਂ ਜਿੱਥੇ ਲਓ ਉੱਥੇ ਤਾਂ ਵੈਸੇ ਵੀ ਚਲੋ ਰੱਬ ਹੀ ਹੁੰਦਾ ਹੈ ਕਿ ਨਹੀਂ। ਵਾਹਿਗੁਰੂ। ਬਾਹਰ ਵੀ ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਨਾ ਬਹੁਤ ਜ਼ਿਆਦਾ ਹਰਿਆਲੀ ਆ, ਸੋਹਣੇ ਮਤਲਬ ਵਿਊ ਸੋਹਣਾ ਬਣਿਆ, ਬਹੁਤ ਸੋਹਣਾ ਹੋਇਆ। ਆ ਜਾਓ ਤੋਂ ਸਰੋਵਰ ਕੰਨੀ ਮੱਥਾ ਟੇਕਦੇ ਹਾਂ ਅਤੇ ਨਾਲ ਉੱਥੇ ਬਾਬਾ ਜੀ ਦਾ ਜਿੱਥੇ ਤੀਰ ਮਾਰ ਕੇ ਪਾਣੀ ਕੱਢਿਆ ਸੀ ਉੱਥੇ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ। ਆਹ ਜਗ੍ਹਾ ਜੀ ਦੇਖੋ, ਵਾਹਿਗੁਰੂ। ਆਹ ਸਰੋਵਰ ਤੋਂ ਵਿਊ ਹੈ ਜੀ ਇੱਕਦਮ ਬਿਲਕੁਲ ਬੈਕ ਸਾਈਡ ਤੋਂ।
ਇਹ ਫਿਸ਼ ਕਿੰਨੀਆਂ ਇਕੱਠੀਆਂ ਹੋ ਗਈਆਂ।
ਹਾਂਜੀ, ਆਹ ਇਤਿਹਾਸ ਹੈ ਜੀ ਪੂਰਾ, ਇੱਥੇ ਇਤਿਹਾਸ ਲਿਖਿਆ ਹੋਇਆ, ਤੁਸੀਂ ਵੀਡੀਓ ਪਾਉਸ ਕਰਕੇ ਆਪਣਾ ਇਤਿਹਾਸ ਪੂਰਾ ਪੜ੍ਹ ਲਿਓ, ਠੀਕ ਹੈ ਜੀ। ਇਹ ਵੀ ਅੱਧਾ ਘੰਟਾ ਲੱਗਿਆ, ਦਰਸ਼ਨ ਸੋਹਣੇ ਹੋ ਗਏ। ਹੁਣ ਚੱਲੀਏ ਵਾਪਸੀ ਲੁਧਿਆਣੇ ਨੂੰ। ਅਤੇ ਜਾਂਦੇ ਜਾਂਦੇ ਲੈ ਵੀ ਦੇਖੋ ਬਰਗਰ ਕਿੰਗ ਦੀ ਬਿਲਡਿੰਗ, ਇਹ ਤਕਰੀਬਨ ਸਾਰੀਆਂ ਇੱਕੋ ਜਿਹੀਆਂ ਬਣੀਆਂ ਹੁੰਦੀਆਂ ਇੱਦਾਂ, ਹੈ ਕਿ ਨਹੀਂ। ਬਰਗਰ ਕਿੰਗ ਨਾਲੋਂ ਜ਼ਿਆਦਾ ਸਵਾਦ ਤਾਂ ਮੈਨੂੰ ਤਾਂ ਮੈਕਡੀ ਲੱਗਦਾ, ਬਾਕੀ ਸਭ ਦਾ ਆਪਣਾ ਆਪਣਾ ਟੇਸਟ ਆ, ਹੈ ਕਿ ਨਹੀਂ। ਲੈ ਵੀ ਹੁਣ ਅਸੀਂ ਸ਼ਹਿਰ 'ਚੋਂ ਨਹੀਂ, ਹੁਣ ਬਾਹਰੋਂ ਬਾਹਰੋਂ ਆਏ ਹਾਂ, ਮਤਲਬ ਉਹ ਪਿੰਡੋਂ ਵਿੱਚੋਂ ਨਿਕਲੇ, ਬਾਹਰੋਂ ਬਾਹਰ ਨਿਕਲ ਗਏ। ਇੱਕ ਜਾਂ ਡਿਸ਼ ਲੱਗੇ ਨੇ, ਡਿਸ਼ ਜ਼ਿਆਦਾਤਰ ਅੱਗੇ ਪਹਿਲਾਂ ਕੇਬਲ ਜਗ੍ਹਾ ਲੱਗਦੇ ਹੁੰਦੇ ਸੀ ਨਾ, ਇੱਥੇ ਬਹੁਤ ਸਾਰੇ ਲੱਗੇ ਆ, ਪਤਾ ਨਹੀਂ ਕਿਉਂ ਲਾਏ ਹੋਣੇ ਆ, ਪਤਾ ਕਿਸੇ ਨੂੰ ਕਿਉਂ ਲਾਏ ਹੋਏ ਤਾਂ ਮੈਨੂੰ ਨਹੀਂ ਪਤਾ, ਜੇ ਕਿਸੇ ਨੂੰ ਪਤਾ ਜ਼ਰੂਰ ਦੱਸਿਓ। ਲਓ ਜੀ, ਆਹ ਬਾਹਰਲੀ ਹਾਈਵੇ ਦੇਖ ਲਓ, ਮਿੰਟਾਂ 'ਚ ਹੀ ਪਹੁੰਚ ਗਿਆ, ਕ੍ਰੋਸਿੰਗ ਹੋ ਗਈ ਐਨ ਵਧੀਆ। ਅੱਗੇ ਉੱਥੇ ਨਿਕਲਦੇ 20 ਮਿੰਟ ਲੱਗ ਗਏ, ਇੱਥੇ ਸਿਰਫ 5 ਮਿੰਟ ਲੱਗੇ, ਸਿੱਧਾ ਹੀ ਬਾਹਰੋਂ ਬਾਹਰ ਹਾਈਵੇ 'ਤੇ ਨਿਕਲਦੇ ਸਿੱਧੇ ਗਿੱਲ ਨਹਿਰ 'ਤੇ ਆ ਜਾਣਾ ਮਿੰਟਾਂ 'ਚ ਹੀ, ਬਾਹਲਾ ਟਾਈਮ ਨਹੀਂ ਲੱਗਦਾ। ਜਦ ਦੀ ਮਤਲਬ ਇਹ ਹਾਈਵੇ ਬਣਾਈ ਹੈ, ਸਾਰੇ ਲੋਕ ਇੱਧਰੋਂ ਹੀ ਜਾਂਦੇ ਨੇ, ਪਿੰਡ ਦੇ ਵਿੱਚੋਂ ਇੱਦਾਂ ਰਸਤਾ ਕ੍ਰੋਸ ਹੋ ਜਾਂਦਾ।
ਇਹ ਵੀ ਸ਼ਹੀਦਾਂ ਚੌਂਕ ਹੈ ਇਹ। ਆਹ ਚੌਂਕ ਤੇ ਇੱਧਰ ਮੁੜਦੇ ਹੋ ਪਿੰਡ ਨੂੰ, ਰਸਤਾ ਮੁੜ ਜਾਂਦਾ ਗਿੱਲ ਪਿੰਡ ਦੇ ਵਿੱਚੋਂ ਵਿੱਚੋਂ, ਤੇ ਦੂਜੇ ਪਾਸੇ ਰਸਤਾ ਦੂਜਾ ਆ ਜਾਂਦਾ। ਠੀਕ ਹੈ ਵੀ। ਆਹ ਸਕੂਲ ਆ ਗਿਆ ਨਨਕਾਣਾ ਪਬਲਿਕ ਸਕੂਲ, ਇਹ ਵੀ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ, ਜਿਹੜੇ ਲੁਧਿਆਣੇ ਰਹਿੰਦੇ ਆ ਉਹਨਾਂ ਨੂੰ ਸਾਰਾ ਕੁਝ ਪਤਾ ਹੈ ਕਿ ਨਹੀਂ। ਠੀਕ ਹੈ ਜੀ, ਮਿਲਦੇ ਹਾਂ, ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। Thank you.